ਤਾਂ ਦਰਸ਼ਕੋ, ਲਗਾਤਾਰ ਤੁਸੀਂ ਬਣੇ ਹੋਏ ਹੋ ਚੌਵੀ ਸੱਤ ਪੰਜਾਬ ਦੇ ਨਾਲ ਤੇ ਮੈਂ ਹਾਂ ਤੁਹਾਡੇ ਨਾਲ ਰੂਹੀ ਗਰੋਵਰ। ਤੇ ਜਿਵੇਂ ਕਿ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਇੱਕ ਵੱਡੀ ਖਬਰ ਇਸ ਵੇਲੇ ਸਾਹਮਣੇ ਆਈ ਹੈ ਕਿ ਉਹ ਪੰਜ ਜੁਲਾਈ ਨੂੰ ਸੰਸਦ ਭਵਨ ਦੇ ਵਿਚਕਾਰ ਜੋ ਹੈ ਸਹੁੰ ਚੁੱਕਣਗੇ। ਫਰੀਦਕੋਟ ਤੋਂ ਸੰਸਦ ਮੈਂਬਰ ਸਰਬਜੀਤ ਸਿੰਘ ਖਾਲਸਾ ਨੇ ਲੋਕ ਸਭਾ ਸਪੀਕਰ ਓਮ ਬਿਰਲਾ ਨਾਲ ਪਹਿਲਾਂ ਮੀਟਿੰਗ ਕੀਤੀ ਸੀ, ਉਸ ਤੋਂ ਬਾਅਦ ਇਸ ਦੀ ਇਜਾਜ਼ਤ ਮੰਗੀ ਸੀ ਤੇ ਹੁਣ ਕੁਝ ਸਵਾਲ ਨੇ ਇਸ ਨੂੰ ਲੈ ਕੇ ਜਿਨ੍ਹਾਂ ਦਾ ਜਵਾਬ ਦੇਣ ਲਈ ਸਾਡੇ ਨਾਲ ਫੋਨ ਕਾਲ ਤੇ ਅੰਮ੍ਰਿਤਪਾਲ ਸਿੰਘ ਦੇ ਫਾਦਰ ਸਾਹਿਬ ਤਰਸੇਮ ਸਿੰਘ ਜੀ ਜੁੜ ਗਏ ਨੇ। ਤਰਸੇਮ ਜੀ, ਪਹਿਲਾਂ ਤਾਂ ਸਾਡੇ ਨਾਲ ਜੁੜਨ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।
ਧੰਨਵਾਦ ਜੀ।
ਜੀ, ਤੇ ਹੁਣ ਜੋ ਅੰਮ੍ਰਿਤਪਾਲ ਸਿੰਘ ਨੂੰ ਇਜਾਜ਼ਤ ਮਿਲ ਗਈ ਹੈ ਕਿ ਉਹ ਪੰਜ ਜੁਲਾਈ ਨੂੰ ਸਹੁੰ ਚੁੱਕਣਗੇ, ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਸਰ?
ਨਹੀਂ, ਅਜੇ ਤੱਕ ਸਰਕਾਰੀ ਤੌਰ ਤੇ ਸਾਨੂੰ ਕੋਈ ਜਾਣਕਾਰੀ ਨਹੀਂ ਦਿੱਤੀ ਗਈ।
ਅੱਛਾ ਜੀ।
ਤੇ ਇਸ ਚੀਜ਼ ਨੂੰ ਥੋੜਾ ਜਿਹਾ ਇਸ ਕਰਕੇ ਪੁਖਤਾ ਮੰਨਿਆ ਜਾ ਸਕਦਾ ਕਿ ਸਰਬਜੀਤ ਸਿੰਘ ਹੁਣਾਂ ਨੇ ਉਹਨਾਂ ਨਾਲ ਸਪੀਕਰ ਸਾਹਿਬ ਨਾਲ ਮੁਲਾਕਾਤ ਕੀਤੀ ਹੈ। ਤੇ ਉਹਨਾਂ ਉਹਨਾਂ ਨੇ ਕਿਹਾ ਤੇ ਮੰਨਿਆ ਜਾ ਸਕਦਾ ਕਿ ਪੰਜ ਤਰੀਕ ਨੂੰ ਉਹਨਾਂ ਨੂੰ ਸਹੁੰ ਚੁਕਾਈ ਜਾ ਸਕਦੀ।
ਹਾਂਜੀ। ਹਾਂਜੀ ਹਾਂਜੀ ਠੀਕ ਹੈ ਜੀ। ਤੇ ਜਿਵੇਂ ਕਿ ਸਰ ਜੇਲ੍ਹ ਵਿੱਚ ਰਹਿੰਦੇ ਹੋਏ ਕਾਫੀ ਵੱਡੇ ਫਰਕ ਨਾਲ ਜੋ ਅੰਮ੍ਰਿਤਪਾਲ ਸਿੰਘ ਨੇ ਉਹਨਾਂ ਨੇ ਕੁਲਬੀਰ ਜੀਰਾ ਨੂੰ ਜੋ ਹੈ ਹਰਾ ਦਿੱਤਾ ਸੀ, ਕਰੀਬ ਦੋ ਲੱਖ ਵੋਟਾਂ ਦੇ ਫਰਕ ਨਾਲ ਹਰਾਇਆ ਸੀ, ਪਰ ਜੇਲ੍ਹ ਵਿੱਚ ਰਹਿੰਦੇ ਹੋਏ ਵਰਕ ਕਿਵੇਂ ਕਰਨਗੇ ਸਰ?
ਹਾਂਜੀ। ਨਹੀਂ, ਇਹ ਤੇ ਹੁਣ ਸਰਕਾਰ ਨੂੰ ਲੋਕਾਂ ਦੀਆਂ ਭਾਵਨਾਵਾਂ ਦੇ ਮੱਦੇਨਜ਼ਰ ਉਹਨਾਂ ਨੂੰ ਰਿਹਾ ਕੀਤਾ ਜਾਣਾ ਚਾਹੀਦਾ ਜੀ। ਇਹ ਕਰਨਾ ਚਾਹੀਦਾ ਜਿਹੜਾ ਪਿਛਲੇ ਸੈਸ਼ਨ 'ਚ ਵੀ ਉਹਨਾਂ ਨੂੰ ਭਾਗ ਲੈਣਾ ਚਾਹੀਦਾ, ਲੈਣ ਦਿੱਤਾ ਜਾਣਾ ਚਾਹੀਦਾ ਸੀ।
ਜੀ
ਜੋ ਖਡੂਰ ਸਾਹਿਬ ਹਲਕੇ ਦੀਆਂ ਲੋਕਾਂ ਦੀਆਂ ਮੁਸ਼ਕਲਾਂ ਜਾਂ ਮਸਲੇ ਸੀ ਉਹਨਾਂ ਨੂੰ, ਜਾਂ ਪੰਜਾਬ ਦੇ ਮਸਲੇ ਸੀ ਉਹਨਾਂ ਦੇ ਵਾਸਤੇ ਉਹਨਾਂ ਨਾਲ ਗੱਲ ਕਰਨ ਦੀ।
ਜੀ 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 ਤੇ ਜਿਹੜਾ ਇੰਨੇ ਵੱਡੇ ਫਰਕ ਨਾਲ ਉਹ ਜਿੱਤੇ ਨੇ, ਤੇ ਇਸ ਤੋਂ ਤਾਂ ਇਹ ਗੱਲ ਮਤਲਬ ਸਾਫ਼ ਹੁੰਦੀ ਹੈ, ਜ਼ਾਹਿਰ ਹੀ ਹੁੰਦੀ ਹੈ ਕਿ ਲੋਕ ਉਹਨਾਂ ਨੂੰ ਕਿੰਨਾ ਕੁ ਪਸੰਦ ਕਰਦੇ ਨੇ।
ਹਾਂਜੀ ਹਾਂਜੀ, ਲੋਕ ਤੇ ਉਹਨਾਂ ਨੂੰ ਪਹਿਲਾਂ ਹੀ ਪਸੰਦ ਕਰਦੇ, ਸਰਕਾਰ ਨੇ ਜ਼ਬਰਦਸਤੀ ਝੂਠੇ ਉਹਨਾਂ ਦੇ ਆਰੋਪ ਲਾ ਕੇ ਉਹਨਾਂ ਨੂੰ ਅੰਦਰ ਕੀਤਾ ਹੋਇਆ ਜੀ।
ਜੀ ਹਾਂਜੀ ਹਾਂਜੀ ਤੇ ਸਰ, ਜਿਵੇਂ ਹੁਣ ਜੋ ਐਨ ਐਸ ਏ ਹੈ ਉਹ ਦੱਸੀ ਜਾ ਰਹੀ ਹੈ ਕਿ ਇੱਕ ਸਾਲ ਹੋਰ ਵਧਾ ਦਿੱਤੀ ਗਈ ਹੈ, ਤੇਈ ਅਪ੍ਰੈਲ ਦੋ ਹਜ਼ਾਰ ਪੱਚੀ ਤੱਕ ਹੁਣ ਰਹੇਗੀ। ਤੇ ਕੀ ਲੱਗਦਾ ਸਰ ਕਿ ਇਹ ਮਸਲਾ ਹੱਲ ਕਿਵੇਂ ਹੋਏਗਾ, ਕੀ ਕਦਮ ਚੱਕੇ ਜਾਣਗੇ? ਕਿਉਂਕਿ ਐਨ ਐਸ ਏ ਵਧਾ ਦਿੱਤੀ ਗਈ ਹੈ, ਉੱਥੇ ਧਿਆਨ ਦੇਣਗੇ ਜਾਂ ਫਿਰ ਆਪਣੇ ਕੇਸ ਵੱਲ ਧਿਆਨ ਦੇਣਗੇ?
ਨਹੀਂ, ਐਨ ਐਸ ਏ ਤੇ ਚਲੋ ਇਹਨਾਂ ਨੇ ਪਹਿਲਾਂ ਤੋਂ ਵਧਾਈ, ਪਰ ਇਹਨਾਂ ਸਰਕਾਰ ਨੂੰ ਇਹ ਏਡੇ ਵੱਡਾ ਫਤਵੇ ਦੀ ਕਦਰ ਕਰਦੇ ਹੋਏ ਉਹਨਾਂ ਤੋਂ ਐਨ ਐਸ ਏ ਜਾਂ ਸਾਰੇ ਕੇਸ ਵਾਪਸ ਲੈ ਕੇ ਉਹਨਾਂ ਨੂੰ ਉਹ ਜੋ ਲੋਕਾਂ ਨੇ ਉਹਨਾਂ ਦੇ ਹੱਕ 'ਚ ਫਤਵਾ ਦਿੱਤਾ, ਲੋਕਾਂ ਨੇ ਜੋ ਜ਼ਿੰਮੇਵਾਰੀ ਉਹਨਾਂ ਨੂੰ ਪਾਈ ਹੈ ਉਹ ਉਹਦੇ ਨਿਭਾਉਣ ਵਾਸਤੇ ਉਹਨਾਂ ਨੂੰ ਰਿਹਾ ਕੀਤਾ ਜਾਣਾ ਚਾਹੀਦਾ।
ਜੀ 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 ਤੇ ਇੱਕ ਹੋਰ ਸਰ ਸਵਾਲ ਹੈ ਕਿ ਜਿਵੇਂ ਕੋਈ ਇਲੈਕਸ਼ਨ 'ਚ ਜਦੋਂ ਕੋਈ ਵੀ ਖੜਾ ਹੁੰਦਾ ਹੈ ਤਾਂ ਆਪਣਾ ਕੋਈ ਮੋਟਿਵ ਲੈ ਕੇ ਸਾਹਮਣੇ ਆਉਂਦਾ ਹੈ, ਤੇ ਅੰਮ੍ਰਿਤਪਾਲ ਸਿੰਘ ਜੀ ਦਾ ਕੀ ਮੋਟਿਵ ਹੈ, ਕੀ ਸੋਚ ਕੇ ਉਹਨਾਂ ਨੇ ਕਿਹਾ ਕਿ ਮੈਂ ਇਲੈਕਸ਼ਨ 'ਚ ਖੜਾ ਹੋਣਾ ਚਾਹੁੰਦਾ?
ਨਹੀਂ, ਇਲੈਕਸ਼ਨ ਤੇ ਜੀ ਲੋਕਾਂ ਦੀ ਮੰਗ ਤੇ ਉਹ ਖੜੇ ਹੋਏ ਆ ਤੇ ਲੋਕਾਂ ਦੀ ਮੰਗ ਇਹ ਹੈ ਪੰਜਾਬ ਜੋ ਨਸ਼ਾ ਵਾ ਜਾਂ ਪੰਜਾਬ ਨਾਲ ਬੇਇਨਸਾਫੀਆਂ ਹੋਈਆਂ ਉਹਦੇ ਵਾਸਤੇ ਜੋ ਵੀ ਉਹ ਪਹਿਲਾਂ ਵੀ ਨਸ਼ੇ ਦੇ ਖਿਲਾਫ ਲੜਾਈ ਲੜਾਈ ਲੜ ਰਹੇ ਸੀ, ਹੁਣ ਵੀ ਇਹਦੇ ਵਾਸਤੇ ਕੰਮ ਕਰਨਗੇ ਵੱਧ ਤੋਂ ਵੱਧ, ਜੋ ਨੌਜਵਾਨੀ ਦੀ ਜੋ ਵੀ ਪੰਜਾਬ ਦੀਆਂ ਜਾਂ ਇਹ ਹਲਕੇ ਦੀਆਂ ਲੋੜਾਂ ਉਹਦੇ ਵਾਸਤੇ ਵੱਧ ਤੋਂ ਵੱਧ ਉਹ ਯਤਨ ਕਰਨਗੇ।
ਜੀ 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 ਤੇ ਹੁਣ ਕਦ ਤੱਕ ਲੱਗਦਾ ਅੰਮ੍ਰਿਤਪਾਲ ਸਿੰਘ ਕਦ ਤੱਕ ਜੋ ਹੈ ਡਿਬਰੂਗੜ੍ਹ ਜੇਲ੍ਹ ਤੋਂ ਬਾਹਰ ਆ ਸਕਦੇ ਆ ਸਰ?
ਨਹੀਂ, ਅਜੇ ਤਾਂ ਕੁਛ ਇਹਦੇ ਬਾਰੇ 'ਚ ਕੋਈ ਕੁਛ ਕਿਹਾ ਨਹੀਂ ਜਾ ਸਕਦਾ, ਪਰ ਇਹ ਚੀਜ਼ ਹੈ ਕਿ ਮੈਨੂੰ ਲੱਗਦਾ ਕਿ ਸਰਕਾਰ ਨੂੰ ਜਾਂ ਇਹ ਲੋਕ ਭਾਵਨਾਵਾਂ ਦੀ ਕਦਰ ਕਰਦੇ ਹੋਏ ਜਲਦੀ ਤੋਂ ਜਲਦੀ ਇਹਨਾਂ ਨੂੰ ਛੱਡਿਆ ਜਾਣਾ ਚਾਹੀਦਾ।
ਹਾਂਜੀ ਜੀ ਤਰਸੇਮ ਜੀ, ਤੁਸੀਂ ਸਾਡੇ ਨਾਲ ਜੁੜੇ, ਸਾਨੂੰ ਆਪਣਾ ਟਾਈਮ ਦਿੱਤਾ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।
ਧੰਨਵਾਦ ਜੀ।
ਜੀ ਜੀ ਜੀ।